ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਸੁਣਾਏ ਗਏ ਫੈਸਲੇ ਤੋਂ ਬਾਅਦ ਪੰਥਕ ਸਿਆਸਤ ਦੇ ਵਿੱਚ ਆਇਆ ਭੂਚਾਲ ਰੁਕਣ ਦਾ ਨਾਮ ਨਹੀਂ ਲੈ ਰਿਹਾ, ਬਲਕਿ ਇਸ ਦੀ ਤਾਣੀ ਹੋਰ ਵੀ ਉਲਝਦੀ ਜਾ ਰਹੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਨਿਤ ਨਵੇਂ ਸਨਸਨੀਖੇਜ਼ ਬਿਆਨ ਦਿੱਤੇ ਜਾ ਰਹੇ ਨੇ। ਉਹਨਾਂ ਵੱਲੋਂ ਹੁਣ ਬਿਆਨ ਦਿੱਤਾ ਗਿਆ ਹੈ ਕਿ ਕਿਸੇ ਨੇ ਉਹਨਾਂ ਨੂੰ ਫੋਨ ਕਰਕੇ ਇਹ ਗੱਲ ਆਖੀ ਹੈ ਕਿ ਸੰਭਲ ਕੇ ਰਹੋ, ਕਿਤੇ ਤੁਹਾਡਾ ਹਾਲ ਕੈਪਟਨ ਕੰਵਲਜੀਤ ਸਿੰਘ ਵਾਲਾ ਨਾ ਹੋ ਜਾਵੇ। ਇੱਥੇ ਬਸ ਨਹੀਂ ਹੈ, ਉਹਨਾਂ ਹੋਰ ਵੀ ਕਈ ਵੱਡੀਆਂ ਗੱਲਾਂ ਦਾ ਜ਼ਿਕਰ ਕੀਤਾ ਜਿਸ ਦੇ ਬਾਰੇ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਵੇਖੋ ਇਹ ਪੂਰੀ ਖਬਰ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਮੌਜੂਦਾ ਪੰਥਕ ਸਿਆਸਤ ਤੇ ਬੋਲਦਿਆਂ ਆਖਿਆ ਕਿ ਕੁਝ ਮਹੀਨਿਆਂ ਤੋਂ ਜੋ ਵਰਤਾਰਾ ਵਰਤ ਰਿਹਾ ਹੈ, ਹਰ ਸਿੱਖ ਉਸ ਤੋਂ ਕਾਫੀ ਚਿੰਤਤ ਹੈ। ਉਹਨਾਂ ਕਿਹਾ ਕਿ ਕੁਝ ਲੋਕ ਮੇਰੇ ਪਿੱਛੇ ਹੱਥ ਧੋ ਕੇ ਪਏ ਹੋਏ ਨੇ ਅਤੇ ਉਹਨਾਂ ਦੇ ਖਿਲਾਫ ਲਗਾਤਾਰ ਚੈਨਲਾਂ ਦੇ ਉੱਪਰ ਪ੍ਰਚਾਰ ਕੀਤਾ ਜਾ ਰਿਹਾ ਹੈ। ਉਹਨਾਂ ਆਖਿਆ ਕਿ ਕਿੰਨੀ ਹੈਰਾਨੀ ਵਾਲੀ ਗੱਲ ਹੈ ਕਿ akali dal ਵਾਲੇ ਇਹ ਆਖ ਰਹੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਤੋਂ ਜ਼ੈਡ ਪਲੱਸ ਸੁਰੱਖਿਆ ਵਾਲੇ sukhbir singh badal ਨੂੰ ਖਤਰਾ ਹੈ, ਜਦਕਿ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਮੈਨੂੰ ਫੋਨ ਕਰਕੇ ਆਖ ਰਹੇ ਨੇ ਕਿ ਸੰਭਲ ਕੇ ਰਹੋ, ਕਿਤੇ ਤੁਹਾਡੇ ਨਾਲ ਕੈਪਟਨ ਕੰਵਲਜੀਤ ਵਾਲੀ ਨਾ ਹੋ।
ਕੱਲ ਪੰਜ ਚੈਨਲਾਂ ਦੇ ਉੱਤੇ ਪੰਜ ਬੰਦੇ ਬੈਠੇ ਸੀ ਮੇਰੇ ਖਿਲਾਫ ਬੋਲਣ ਵਾਸਤੇ, ਪੰਜ ਚੈਨਲਾਂ ਤੇ ਪੰਜ ਬੰਦੇ। ਇੱਕ ਨੇ ਤਾਂ ਹੱਦ ਹੀ ਮੁਕਾਤੀ। ਮੈਨੂੰ ਤਾਂ ਵਿਦੇਸ਼ਾਂ 'ਚੋਂ ਫੋਨ ਆਉਂਦੇ ਸੀ ਵੀ ਸਿੰਘ ਸਾਹਿਬ ਜੀ ਖਿਆਲ ਰੱਖਿਓ, ਕੈਪਟਨ ਕਮਲਜੀਤ ਨਾਲ ਬਹੁਤ ਭੈੜੀ ਹੋਈ ਸੀ, ਤੁਹਾਡੇ ਨਾਲ ਏਦਾਂ ਦੀ ਨਾ ਹੋ ਜਾਏ। ਤੇ ਮੈਂ ਤਾਂ ਸੁਣ ਕੇ ਹੈਰਾਨ ਹੋ ਗਿਆ। ਇੱਕ ਗੱਲ ਕਹਿੰਦਾ, ਕਹਿੰਦਾ sukhbir singh badal ਨੂੰ ਗਿਆਨੀ ਹਰਪ੍ਰੀਤ ਸਿੰਘ ਤੋਂ ਖਤਰਾ ਹੈ। ਇੱਕ ਸਧਾਰਨ ਬੰਦੇ ਤੋਂ ਉਸ ਬੰਦੇ ਨੂੰ ਖਤਰਾ ਹੈ ਜਿਹੜਾ ਜ਼ੈਡ ਪਲੱਸ ਸੁਰੱਖਿਆ ਦੇ ਬੈਠਾ। ਕਿੱਡੀ ਹੈਰਾਨੀ ਦੀ ਗੱਲ ਹੈ। ਹੁਣ ਜੇ ਬਾਥਰੂਮ ਦੇ ਵਿੱਚ ਤਿਲਕ ਕੇ ਕੋਈ ਮੋਢਾ ਕਿਸੇ ਦਾ ਉਤਰ ਜਾਂਦਾ ਹੈ ਤੇ ਉਹਦੇ ਲਈ ਗਿਆਨੀ ਹਰਪ੍ਰੀਤ ਸਿੰਘ ਦੋਸ਼ੀ ਥੋੜ੍ਹੀ ਹੈ। ਤੇ ਜੇ ਬਾਥਰੂਮ ਦੇ ਵਿੱਚ ਤਿਲਕ ਕੇ ਮੋਢਾ ਉਤਰ ਗਿਆ ਜਾਂ ਮੋਢਾ ਫ੍ਰੈਕਚਰ ਹੋ ਗਿਆ ਤੇ ਮੈਂ ਥੋੜ੍ਹੀ ਦੋਸ਼ੀ ਹਾਂ ਉਹਦਾ। ਘਟਨਾ ਵਾਪਰ ਗਈ, ਕਹਿੰਦੇ ਮੋਢਾ ਉਤਰ ਗਿਆ ਜੀ ਪ੍ਰਧਾਨ ਜੀ ਦਾ। ਤੇ ਮੈਂਬਰ ਸਾਹਿਬ ਕਹਿੰਦੇ ਜੇ ਗਿਆਨੀ sukhbir singh badal ਨੂੰ ਕੁਛ ਹੁੰਦਾ ਹੈ ਤੇ ਉਹਦੇ ਗਿਆਨੀ ਹਰਪ੍ਰੀਤ ਸਿੰਘ ਜ਼ਿੰਮੇਵਾਰ ਹੋਣਗੇ। ਕਮਾਲ ਦੀ ਗੱਲ, ਇੱਕ ਸਧਾਰਨ ਬੰਦਾ ਜ਼ਿੰਮੇਵਾਰ ਹੋਊਗਾ ਇੱਕ ਵੀਵੀਆਈ ਪਰਸਨ ਦੇ। ਤੇ ਲੋਕ ਮੈਨੂੰ ਕਹੀ ਜਾਂਦੇ ਦੇਸ਼ਾਂ ਵਿਦੇਸ਼ਾਂ ਚੋਂ ਫੋਨ ਕਰਕੇ, ਉਹ ਬਚਿਓ ਜੀ ਕਿਤੇ ਕੈਪਟਨ ਕਮਲਜੀਤ ਵਾਲੀ ਨਾ ਹੋ ਜਾਏ, ਕਿਤੇ ਕੈਪਟਨ ਕਮਲਜੀਤ ਸਿੰਘ ਵਾਲੀ ਨਾ ਹੋ ਜਾਏ।
ਇਸ ਦੇ ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਨੇ ਆਖਿਆ ਹੈ ਕਿ ਉਹਨਾਂ ਨੂੰ ਸਾਰੀਆਂ ਗੱਲਾਂ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਹੀ ਯਾਦ ਆ ਰਹੀਆਂ ਨੇ, ਜਦਕਿ ਬਹਿਰੀਨ ਵਾਲੀ ਘਟਨਾ ਤਾਂ ਪੰਜ ਸਾਲ ਪੁਰਾਣੀ ਹੈ। ਉਹਨਾਂ ਆਖਿਆ ਕਿ ਕੀ ਕੋਈ ਜਥੇਦਾਰ ਕਿਸੇ ਮਹਿਲਾ ਨਾਲ ਸਫ਼ਰ ਨਹੀਂ ਕਰ ਸਕਦਾ, ਉਹ ਉਸ ਦੀ ਬੱਚੀ ਜਾਂ ਭੈਣ ਵੀ ਹੋ ਸਕਦੀ ਹੈ।
ਕਿੱਡਾ ਝੂਠ! ਔਰ ਇਹ ਸਾਰੀਆਂ ਗੱਲਾਂ ਦੋ ਦਸੰਬਰ ਤੋਂ ਬਾਅਦ ਹੀ ਨਿਕਲੀਆਂ। ਉਹ ਬਹਿਰੀਨਾ ਦੀ ਘਟਨਾ ਤਾਂ ਪੰਜ ਸਾਲ ਪੁਰਾਣੀ ਹੈ, ਪੰਜ ਸਾਲ ਪਹਿਲਾਂ ਨਹੀਂ ਤੁਹਾਨੂੰ ਪਤਾ ਲੱਗਿਆ ਵੀ ਇੱਕ ਬੀਬੀ ਗਿਆਨੀ ਹਰਪ੍ਰੀਤ ਸਿੰਘ ਨਾਲ ਗਈ। ਦੋ ਦਸੰਬਰ ਤੋਂ ਬਾਅਦ ਹੀ ਅਚਾਨਕ ਤੁਹਾਨੂੰ ਜਾਣਕਾਰੀ ਮਿਲ ਜਾਂਦੀ ਵੀ ਬੜੀ ਮਾੜੀ ਗੱਲ ਹੋ ਗਈ ਜੀ, ਇੱਕ ਬੀਬੀ ਨਾਲ ਸਫ਼ਰ ਕਰ ਲਿਆ ਜੀ। ਇਹ ਤਾਂ ਮਰਿਆਦਾ ਦੀ ਉਲੰਘਣਾ ਹੋ ਗਈ, ਇੱਕ ਜਥੇਦਾਰ ਨਾਲ ਬੀਬੀ ਸਫ਼ਰ ਨਹੀਂ ਕਰ ਸਕਦੀ। ਉਹ ਭਾਈ ਉਹ ਭੈਣ ਵੀ ਹੋ ਸਕਦੀ ਹੈ, ਉਹ ਬੱਚੀ ਵੀ ਹੋ ਸਕਦੀ ਹੈ।
ਕਿੱਡੀ ਕਮਾਲ ਦੀ ਗੱਲ ਹੈ। ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ, ਘਟੀਆ ਕਿਸਮ ਦੀਆਂ ਜਿਹੜੀਆਂ ਨੇ, ਇਹ ਉਸ ਰਿਪੋਰਟ ਦੇ ਵਿੱਚ ਕੀਤੀਆਂ ਗਈਆਂ, ਜਿਹੜੀ ਰਿਪੋਰਟ ਜਿਹੜੀ ਹੈ ਉਹ ਮੇਰੇ ਖਿਲਾਫ ਲਿਖੀ ਗਈ।
ਅੰਤਰਿਮ ਕਮੇਟੀ ਦੇ ਵੱਲੋਂ ਪੰਜ ਪਿਆਰਿਆਂ ਅੱਗੇ ਪੇਸ਼ ਹੋ ਕੇ ਪੱਖ ਰੱਖਣ ਨੂੰ ਮਰਿਆਦਾ ਦੀ ਉਲੰਘਣਾ ਦੱਸਣ ਤੇ ਉਹਨਾਂ ਆਖਿਆ ਕਿ ਜੇਕਰ ਕੋਈ ਜਥੇਦਾਰ ਕੋਰਟ ਦੇ ਵਿੱਚ ਨਹੀਂ ਜਾ ਸਕਦਾ ਤਾਂ ਕੀ ਉਹ ਪੰਜ ਪਿਆਰੇ ਅੱਗੇ ਆਪਣਾ ਪੱਖ ਨਹੀਂ ਰੱਖ ਸਕਦਾ? ਜੇਕਰ ਨਹੀਂ ਰੱਖ ਸਕਦਾ ਤਾਂ ਫਿਰ ਜਥੇਦਾਰ ਕਿੱਥੇ ਜਾ ਕੇ ਆਪਣਾ ਪੱਖ ਪੇਸ਼ ਕਰੇ? ਕੀ ਇਹਨਾਂ ਦੇ ਸਾਹਮਣੇ ਗੋਡੇ ਟੇਕ ਦੇਵੇ ਕਿ ਸਾਨੂੰ ਮੁਆਫ ਕਰ ਦੇਵੋ?
ਇੱਕ ਮੇਰੇ ਤੇ ਦੋਸ਼ ਲਾਇਆ, ਕਹਿੰਦੇ ਜੀ ਉਹ ਤਖਤ ਸ੍ਰੀ ਦਮਦਮਾ ਸਾਹਿਬ ਪੰਜਾਂ ਪਿਆਰਿਆਂ ਦੇ ਸਨਮੁਖ ਪੇਸ਼ ਹੋ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਪੱਖ ਰੱਖਿਆ ਜੀ, ਬੜੀ ਮਰਿਆਦਾ ਦੀ ਉਲੰਘਣਾ ਕਰਤੀ। ਮੈਨੂੰ ਬਹੁਤ ਸਾਰੇ ਬੁੱਧੀਜੀਵੀਆਂ ਨੇ ਕਿਹਾ ਕਿ ਸਿੰਘ ਸਾਹਿਬ, ਤੁਸੀਂ ਕੋਰਟ 'ਚ ਨਹੀਂ ਜਾਣਾ, ਜੋ ਤੁਹਾਡੇ ਨਾਲ ਇਹਨਾਂ ਨੇ ਕੀਤੀ ਉਹਦੇ ਖਿਲਾਫ ਕੋਰਟ 'ਚ ਨਹੀਂ ਜਾਣਾ। ਇੱਥੋਂ ਤੱਕ ਮੇਰੇ ਅਧਿਆਪਕ ਰਹੇ ਯੂਨੀਵਰਸਿਟੀ ਦੇ ਵਿੱਚ ਸਰਦਾਰ ਹਰਪਾਲ ਸਿੰਘ ਪੰਨੂ ਵਰਗਿਆਂ ਨੇ ਵੀ ਮੈਨੂੰ ਸੁਨੇਹਾ ਭੇਜਿਆ ਕਿ ਕੋਰਟ 'ਚ ਨਹੀਂ ਜਾਣਾ। ਮੈਂ ਕਿਹਾ ਬਿਲਕੁਲ ਸਹੀ ਗੱਲ ਹੈ, ਨਹੀਂ ਜਾਂਦੇ ਜੀ। ਹੁਣ ਕੋਰਟ 'ਚ ਨਹੀਂ ਜਾਣਾ, ਉਹ ਜਥੇਦਾਰ ਤਖਤ ਦੇ ਉੱਤੇ ਪੰਜ ਪਿਆਰਿਆਂ ਦੇ ਸਾਹਮਣੇ ਤਾਂ ਆਪਣਾ ਪੱਖ ਰੱਖ ਸਕਦਾ ਹੈ, ਤੇ ਜੇ ਉੱਥੇ ਵੀ ਨਹੀਂ ਰੱਖ ਸਕਦਾ ਤੇ ਫਿਰ ਕਿੱਥੇ ਰੱਖੂਗਾ? ਕੋਰਟ 'ਚ ਜਾਣਾ ਨਹੀਂ ਹੈ। ਤਖਤ ਸਾਹਿਬ ਸਾਡੀ ਸਭ ਤੋਂ ਵੱਡੀ ਕੋਰਟ ਹੈ, ਤੇ ਜੇ ਤਖਤ ਸਾਹਿਬ ਦੇ ਉੱਤੇ ਪੱਖ ਪੇਸ਼ ਕਰਤਾ ਪੰਜ ਪਿਆਰੇ ਸਾਹਿਬਾਨ ਦੀ ਹਾਜ਼ਰੀ 'ਚ, ਕਹਿੰਦੇ ਇਹ ਵੀ ਮਰਿਆਦਾ ਦੀ ਉਲੰਘਣਾ ਕਰਤੀ। ਇਹ ਵੀ ਮੇਰੇ ਤੇ ਦੋਸ਼ ਲੱਗਿਆ ਉਸ ਰਿਪੋਰਟ ਦੇ ਵਿੱਚ ਕਿ ਇਹਨਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਪੰਜ ਪਿਆਰਿਆਂ ਦੇ ਸਨਮੁਖ ਆਪਣਾ ਪੱਖ ਪੇਸ਼ ਕਰਕੇ ਬਹੁਤ ਵੱਡਾ ਗੁਨਾਹ ਕੀਤਾ, ਗੁਨਾਹ ਲਿਖਿਆ, ਗੁਨਾਹ ਕੀਤਾ ਗਿਆ। ਔਰ ਸਾਰੇ ਮੀਡੀਆ ਦੇ ਵਿੱਚ ਸਾਰਿਆਂ ਨੇ ਉਹ ਪ੍ਰੋਸੀਡਿੰਗਸ ਜਿਹੜੀ ਮੈਂ ਬੋਲਿਆ ਉੱਥੇ ਉਹ ਸਾਰਿਆਂ ਨੇ ਦੇਖੀ। ਹੁਣ ਪੰਥ ਦੱਸ ਦੇ ਕੀ ਗੁਨਾਹ ਹੈ? ਜੇ ਸਿੱਖ ਤੇ ਕਿਸੇ ਬੱਜਰ ਕਰਾਏ ਦਾ ਦੋਸ਼ ਲੱਗ ਜਾਂਦਾ ਤੇ ਪੰਜਾਂ ਪਿਆਰਿਆਂ ਦੇ ਪੇਸ਼ ਹੁੰਦਾ ਉਹ? ਆਪਣਾ ਪੱਖ ਗੁਰੂ ਸਾਹਿਬ ਦੀ ਹਜ਼ੂਰੀ 'ਚ ਰੱਖਦਾ ਉਹ? ਕਿੱਥੇ ਜਾਊਗਾ? ਕਿੱਥੇ ਆਪਣਾ ਪੱਖ ਰੱਖੀਏ ਅਸੀਂ ਆਪਣਾ ਜਾ ਕੇ? ਕਿਸੇ ਲੀਡਰ ਕੋਲੇ ਜਾਈਏ ਜਾਂ ਇਹਨਾਂ ਦੇ ਅੱਗੇ ਗੋਡੇ ਟੇਕੀਏ ਵੀ ਸਾਨੂੰ ਮਾਫ ਕਰੋ? ਬਸ ਤਿੰਨ ਮੈਂਬਰੀ ਕਮੇਟੀ ਕੋਲੇ ਮੈਂ ਨਹੀਂ ਪੇਸ਼ ਹੋਇਆ, ਕਿਉਂਕਿ ਮੈਂ ਉਸ ਵੇਲੇ ਜਥੇਦਾਰ ਸੀ ਔਰ ਜਥੇਦਾਰ ਦੇ ਅਹੁਦੇ ਦੀ ਤੋਹੀਨ ਸੀ ਇੱਕ ਤਿੰਨ ਮੈਂਬਰਾਂ ਦੇ ਸਾਹਮਣੇ ਪੇਸ਼ ਹੋ ਕੇ ਜਿਹੜਾ ਹੈ ਬਿਆਨ ਦੇਣਾ। ਤੇ ਤਿੰਨ ਮੈਂਬਰ ਉਹ ਜਿਨ੍ਹਾਂ ਬਾਰੇ ਕਦੇ ਫੇਰ ਦੱਸੂ ਮੈਂ ਤੁਹਾਨੂੰ ਕੱਲੇ ਕੱਲੇ ਬਾਰੇ ਕਿ ਕਿਸ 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 ਕੈਰੈਕਟਰ ਦੇ ਜਿਹੜੇ ਨੇ ਉਹ ਮਾਲਕ ਨੇ। ਕਿੰਨੀ ਕਮਾਲ ਦੀ ਗੱਲ ਹੈ।
ਦੱਸ ਦਈਏ ਕਿ ਗਿਆਨੀ ਹਰਪ੍ਰੀਤ ਸਿੰਘ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਧਾਰਮਿਕ ਸਮਾਰੋਹ ਦੇ ਵਿੱਚ ਸ਼ਿਰਕਤ ਕਰ ਰਹੇ ਨੇ। ਇਹ ਬਿਆਨ ਉਹਨਾਂ ਦੇ ਵੱਲੋਂ ਫਰੀਦਕੋਟ ਵਿਖੇ ਇੱਕ ਧਾਰਮਿਕ ਇਕੱਠ ਦੇ ਦੌਰਾਨ ਦਿੱਤਾ ਗਿਆ। Bureau report, Hamdard T V.